ਨਿੱਕੀ ਹੁੰਦੀ ਦੀ ਇੱਕ ਅਜੀਬ ਜਿਹੀ ਆਦਤ ਸੀ। ਆਪਣੇ ਜਨਮ ਦਿਨ ਤੋਂ ਕਿੰਨੇ ਦਿਨ ਪਹਿਲਾਂ ਆਪਣਾ ਅੜੀਅਲ ਸੁਭਾਅ ਵਿਖਾਉਣਾ ਸ਼ੁਰੂ ਕਰ ਦਿੰਦੀ। ਜਦੋਂ ਮੈਂ ਘਰ ਦੇ ਅੰਦਰ ਵੜਦਾ, ਭੱਜ ਕੇ ਲੱਤਾਂ ਨੂੰ ਚੰਬੜ ਜਾਂਦੀ, ਪੁੱਛਣਾ ਸ਼ੁਰੂ ਕਰ ਦਿੰਦੀ, ਪਾਪਾ ਪਾਪਾ ਮੇਰੇ ਲਈ ਕੀ ਗਿਫਟ ਲੈ ਕੇ ਆਏ ਹੋ? ਮੈਂ ਅੱਗੋਂ ਆਖ ਦੇਣਾ, ਅੱਜ ਤਾਂ ਮੈਂ ਭੁੱਲ ਗਿਆ। ਫੇਰ ਕੀ ਸੀ, ਘਰੇ ਜਿੱਦਾਂ ਇੱਕ ਤੂਫਾਨ ਜਿਹਾ ਆ ਜਾਂਦਾ। ਹੱਥ ਦੇ ਵਿੱਚ ਫੜੀ ਹਰ ਚੀਜ਼ ਪਰਾਂ ਵਗਾ ਕੇ ਮਾਰਦੀ, ਜੋ ਵੀ ਸਾਹਮਣੇ ਆਉਂਦਾ ਉਹਨੂੰ ਠੁੱਡੇ ਮਾਰਦੀ, ਗੁੱਸਾ ਕੱਢਦੀ, ਮੇਰੇ ਨਾਲ ਰੁੱਸ ਜਾਂਦੀ, ਮੈਨੂੰ ਬੁਲਾਉਂਦੀ ਨਾ। ਦੂਰ ਹਟਵੀਂ ਰੁੱਖੀ ਉੱਗੀ ਇੱਕ ਰੁੱਖ ਦੇ ਉੱਤੇ, ਇੱਕ ਧਰੇਕ ਦੇ ਉੱਤੇ ਜਾ ਚੜ੍ਹਦੀ। ਪਤਾ ਸੀ ਕਿ ਹੁਣ ਇਹਨੇ ਨਹੀਂ ਮੰਨਣਾ। ਚਾਹੇ ਕਿੰਨਾ ਵੀ ਥੱਕਿਆ ਟੁੱਟਿਆ ਹੁੰਦਾ, ਉਸੇ ਵੇਲੇ ਫੇਰ ਦੁਬਾਰਾ ਤੋਂ ਬਾਜ਼ਾਰ ਜਾਣਾ ਪੈਂਦਾ। ਫਿਰ ਦੁਬਾਰਾ ਤੋਂ ਬਾਜ਼ਾਰ ਜਾ ਕੇ ਉਹਦੇ ਲਈ ਉਹਦੀ ਕੋਈ ਪਸੰਦੀਦਾ ਚੀਜ਼ ਲੈ ਕੇ ਆਉਣੀ, ਕੋਈ ਨਿੱਕਾ ਮੋਟਾ ਕੋਈ ਖਾਣ ਪੀਣ ਦੇ ਲਈ, ਜਾਂ ਫਿਰ ਕੋਈ ਛੋਟਾ ਮੋਟਾ ਖਿਡੌਣਾ ਬਾਜ਼ਾਰ ਚੋਂ ਲੈ ਕੇ ਆਉਣਾ। ਫਿਰ ਜਾ ਕੇ ਉਹਨੇ ਰੋਟੀ ਖਾਣੀ, ਫਿਰ ਜਾ ਕੇ ਉਹਨੇ ਜਿੱਦ ਛੱਡਣੀ, ਫਿਰ ਜਾ ਕੇ ਉਹ ਹੇਠਾਂ ਉਤਰਦੀ ਉਸ ਧਰੇਕ ਤੋਂ। ਸਮਾਂ ਬੀਤਦਾ ਗਿਆ। ਹੌਲੀ ਹੌਲੀ ਮੈਂ ਉਹਦੇ ਸੁਭਾਅ ਤੋਂ ਵਾਕਫ ਹੋ ਚੁੱਕਾ ਸੀ। ਸਮਾਂ ਆ ਗਿਆ, ਉਹਦਾ ਵਿਆਹ ਹੋ ਗਿਆ, ਉਹ ਸਹੁਰੇ ਘਰ ਚਲੇ ਗਈ। ਹੁਣ ਸਹੁਰੇ ਘਰ ਗਈ ਦਾ ਪਹਿਲਾ ਜਨਮ ਦਿਨ ਸੀ। ਹੋਰ ਕਿਸੇ ਨੂੰ ਯਾਦ ਹੋਵੇ ਨਾ ਹੋਵੇ, ਮੈਨੂੰ ਤਾਂ ਪੱਕਾ ਯਾਦ ਸੀ ਉਹ ਦਿਨ। ਅੱਜ ਆਪਣੇ ਆਪ ਹੀ ਸਕੂਟਰ ਪਤਾ ਨਹੀਂ ਮਠਿਆਈ ਦੀ ਦੁਕਾਨ ਵੱਲ ਕਿੱਦਾਂ ਮੁੜ ਗਿਆ। ਉਹ ਮਠਿਆਈ ਜਿਹੜੀ ਉਹਨੂੰ ਸਭ ਤੋਂ ਵੱਧ ਪਸੰਦ ਹੈ। ਬਰਫੀ ਦਾ ਇੱਕ ਡੱਬਾ ਪੈਕ ਕਰਾਇਆ ਤੇ ਕਰਾਉਂਦਿਆਂ ਯਾਦ ਆਇਆ, ਉਹ ਤੇ ਹੁਣ ਸਹੁਰੇ ਘਰ ਚਲੇ ਗਈ ਹੈ। ਪਤਾ ਨਹੀਂ ਕਿਉਂ ਕੰਮ ਤੋਂ ਮੁੜਦੇ ਸਮੇਂ ਜਿੱਦਾਂ ਇੱਕ ਪਲ ਦੇ ਲਈ ਭੁਲੇਖਾ ਜਿਹਾ ਪਿਆ ਹੋਵੇ। ਬਸ ਫਿਰ ਕੀ ਸੀ, ਸਿੱਧਾ ਸਕੂਟਰ ਖਿੱਚ ਦਿੱਤਾ ਸਹੁਰਿਆਂ ਵੱਲ ਨੂੰ, ਧੀ ਦੇ ਸਹੁਰਿਆਂ ਵੱਲ ਨੂੰ ਜਾ ਰਿਹਾ। ਸ਼ਾਮ ਦਾ ਘੁਸਮੁਸਾ ਸੀ। ਸਕੂਟਰ ਦੂਰ ਓਹਲੇ ਖੜਾ ਕਰਕੇ ਸੋਚਿਆ ਸਰਪ੍ਰਾਈਜ਼ ਦਊਂਗਾ। ਦੱਬੇ ਪੈਰੀਂ ਉਹਦੇ ਘਰ ਵੱਲ ਨੂੰ ਜਦੋਂ ਵੱਧਦਾ ਸੀ, ਉਹਨਾਂ ਦੇ ਬਰਾਂਡੇ ਵਿੱਚੋਂ ਲੰਘਣ ਲੱਗਾ ਤੇ ਦੂਰੋਂ ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ, ਉੱਚੀ ਉੱਚੀ ਚੀਕ ਚਿਹਾੜੇ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਇਹ ਸੁਣ ਕੇ ਪੈਰ ਉੱਥੇ ਦੇ ਉੱਥੇ ਰੁਕ ਗਏ। ਕਿੰਨੀ ਦੇਰ, ਕਿੰਨੀ ਦੇਰ ਖਲੋਤਾ ਇਹ ਸੋਚੀ ਗਿਆ, ਪਤਾ ਨਹੀਂ ਕਿਉਂ ਰੋਂਦੀ ਹੋਊਗੀ ਅੱਜ ਦੇ ਦਿਨ। ਪਤਾ ਨਹੀਂ ਕਮਲੀ ਨੇ ਅੱਜ ਦੇ ਦਿਨ ਕੁਛ ਖਾਧਾ ਵੀ ਆ ਕਿ ਨਹੀਂ ਖਾਧਾ। ਵਰੇ ਵਰੇ ਦੇ ਦਿਨ ਸੁੱਖ ਹੋਵੇ ਸਹੀ। ਜਾਵਾਂ ਪੁੱਛਾਂ ਨਾ ਜਾਵਾਂ, ਇਸੇ ਦੋ ਚਿੱਤੀ ਦੇ ਵਿੱਚ ਫੈਸਲਾ ਕੀਤਾ ਕਿ ਮੇਰਾ ਮੁੜ ਜਾਣਾ ਹੀ ਬਿਹਤਰ ਹੋਊਗਾ। ਘੜੀ ਕੁ ਮਗਰੋਂ ਆਪਣੇ ਆਪ ਨੂੰ ਸੰਭਾਲ ਕੇ ਸੋਚਿਆ ਕਿ ਫੋਨ ਲਾ ਕੇ ਪੁੱਛਾਂ। ਫੋਨ ਕੀਤਾ, ਮੈਂ ਕਿਹਾ, ਗੁੱਡੋ ਤੇਰਾ ਗਿਫਟ ਲੈ ਕੇ ਆਇਆ, ਬਸ ਇੱਦਾਂ ਕਹਿ ਲੈ ਕਿ ਤੇਰਾ ਗਿਫਟ ਲੈ ਕੇ ਤੁਰਿਆ ਹੀ ਆਉਣਾ ਤੇਰੇ ਵੱਲ। ਤੂੰ ਇੱਦਾਂ ਕਰ, ਚਾਹ ਦੀ ਪਤੀਲੀ ਧਰ, ਤੇਰੀ ਮਨਪਸੰਦ ਖੋਏ ਵਾਲੀ ਬਰਫੀ ਪੂਰਾ ਡੱਬਾ ਭਰ ਕੇ ਲੈ ਆਇਆ, ਆਪਣੇ ਸਹੁਰੇ ਪਰਿਵਾਰ ਦੇ ਬਾਕੀ ਜੀਆਂ ਨੂੰ ਵੀ ਖਵਾਈ, ਆਖਰ ਭਾਈ ਤੇਰਾ ਜਨਮ ਦਿਨ ਹੈ। ਤੇ ਅੱਗੋਂ ਕਾਹਲੀ ਦੇ ਨਾਲ ਕਹਿਣ ਲੱਗੀ, ਪਾਪਾ ਅਸੀਂ ਅੱਜ ਘਰ ਨਹੀਂ ਆ, ਤੁਸੀਂ ਅੱਜ ਨਾ ਆਇਓ।
ਤੁਹਾਨੂੰ ਪਤਾ ਅਸੀਂ ਅੱਜ ਬਾਹਰ ਹੋਟਲ ਦੇ ਵਿੱਚ ਖਾਣ ਦੇ ਲਈ ਜਾਣਾ ਤੇ ਦੇਰ ਹੋ ਜਾਣੀ ਆ। ਇਹ ਕਹਿੰਦੇ ਸੀ ਕਿ ਬਾਅਦ ਵਿੱਚ ਆਪਾਂ ਫਿਲਮ ਵੇਖਣ ਵੀ ਜਾਵਾਂਗੇ। ਮੇਰਾ ਪਹਿਲਾ ਜਨਮ ਦਿਨ ਜੋ ਹੋਇਆ ਇਹਨਾਂ ਦੇ ਘਰ, ਇੰਨਾ ਚਾਅ ਕਰੀ ਜਾਂਦੇ ਨੇ। ਤੁਸੀਂ ਕਦੀ ਇੰਨਾ ਚਾਅ ਨਹੀਂ ਕੀਤਾ ਹੋਣਾ ਜਿੰਨਾ ਇਹ ਕਰਦੇ ਨੇ। ਇੰਨੀ ਗੱਲ ਸੁਣ ਕੇ ਜਿੱਦਾਂ ਜਿੱਦਾਂ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਹੋਵੇ, ਮੇਰਾ ਪੂਰਾ ਵਜੂਦ ਜਿੱਦਾਂ ਪੱਥਰ ਦਾ ਹੋ ਗਿਆ ਹੋਵੇ। ਸਕੂਟਰ ਨੂੰ ਕਿੱਕ ਮਾਰਨ ਜੋਗੇ ਮਸਾਂ ਹੀ ਥੋੜ੍ਹੇ ਬਹੁਤੇ ਸਾਹ ਸਮੇਟਦਾ ਸੋਚੀ ਪੈ ਗਿਆ। ਕਿਸੇ ਵੇਲੇ ਬਾਪ ਦੇ ਵਿਹੜੇ ਦੀ ਹਰ ਸ਼ੈ ਦੇ ਉੱਤੇ ਆਪਣਾ ਹੁਕਮ ਚਲਾਉਂਦੀ ਹੁੰਦੀ ਸੀ ਮਹਾਰਾਣੀਆਂ ਦੇ ਵਾਂਗ। ਵਕਤ ਦੇ ਨਾਲ ਨਾਲ ਆਪਣੇ ਆਪ ਨੂੰ ਕਿੰਨੇ ਸਾਰੇ ਝੂਠ ਬੋਲਣੇ ਸਿਖਾ ਦਿੱਤੇ ਨੇ। ਪਤਾ ਨਹੀਂ ਧੀਆਂ ਇਹ ਕਿੱਦਾਂ ਕਰ ਲੈਂਦੀਆਂ। ਇਸ ਚੀਜ਼ ਦਾ ਭੇਦ ਸ਼ਾਇਦ ਰੱਬ ਵੀ ਨਹੀਂ ਪਾ ਸਕਦਾ। ਉਸੇ ਵੇਲੇ ਬਸਤਾ ਚੁੱਕ ਕੇ ਜਾਂਦੀਆਂ ਟਿਊਸ਼ਨ ਨੂੰ ਕੁਛ ਕੁੜੀਆਂ ਵੇਖੀਆਂ। ਮਨ ਦੇ ਵਿੱਚ ਆਇਆ ਕਿ ਵੀ ਆਪਣੇ ਵਿਹੜੇ ਦੀਆਂ ਮਹਾਰਾਣੀਆਂ ਹੋਣਗੀਆਂ। ਉਹਨਾਂ ਨੂੰ ਦੇਖ ਕੇ ਮੇਰੀ ਸੋਚ ਦੀ ਲੜੀ ਟੁੱਟ ਗਈ। ਮੈਂ ਉਸ ਨੂੰ ਇੱਕਦਮ ਹੀ ਕਲਾਵੇ ਦੇ ਵਿੱਚ ਲੈ ਲਿਆ। ਮੂੰਹ ਮਿੱਠਾ ਕਰਵਾ ਕੇ ਬਹੁਤ ਸਾਰਾ ਲਾਡ ਪਿਆਰ ਕਰਕੇ ਉਹਨਾਂ ਦਾ ਸਿਰ ਪਲੋਸਿਆ। ਇੰਨੀ ਗੱਲ ਆਖ ਅਣਜਾਣ ਮੰਜ਼ਿਲ ਵੱਲ ਰਵਾਨਾ ਹੋ ਗਿਆ ਕਿ ਜਾ ਜਿਉਣ ਜੋਗੀਏ, ਇਸ ਉਮਰ ਦੀਆਂ ਤੇਰੀਆਂ ਇਹ ਬਾਦਸ਼ਾਹੀਆਂ ਪਰਮਾਤਮਾ ਸਦਾ ਵਾਸਤੇ ਇੱਦਾਂ ਹੀ ਕਾਇਮ ਰੱਖੇ। ਕਹਾਣੀ ਲਿਖੀ ਸੀ ਹਰਪ੍ਰੀਤ ਸਿੰਘ ਜਵੰਦਾ ਹੋਰਾਂ ਨੇ ਤੇ ਸਾਡੇ ਤੱਕ ਪਹੁੰਚਾਈ ਸੀ ਸੁਖਦੀਪ ਸਿੰਘ ਘੁੰਮਣ ਹੋਰਾਂ ਨੇ। ਧੀਆਂ ਦੇ ਜੀਵਨ ਦੀ ਬਚਪਨ ਤੋਂ ਲੈ ਕੇ ਕਿਸੇ ਦੂਸਰੇ ਘਰ ਜਾਣ ਤੱਕ ਦੀ ਇਹ ਕਹਾਣੀ ਆਪਣੇ ਆਪ ਦੇ ਵਿੱਚ ਬੜਾ ਕੁਝ ਸਮੋ ਕੇ ਬੈਠੀ ਹੈ। ਸ਼ਾਇਦ ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋਵੋਗੇ ਕਿ ਸ਼ਾਇਦ ਇਹੋ ਹੀ ਰੀਜ਼ਨ ਹੈ ਆਪਾਂ ਘਰ ਦੇ ਵਿੱਚ ਧੀਆਂ ਨੂੰ ਹੋਰ ਵਧੇਰੇ ਪਿਆਰ ਕਰਦੇ ਹਾਂ। ਸ਼ਾਇਦ ਕਿਤੇ ਨਾ ਕਿਤੇ ਪਿਓ ਨੂੰ ਇਹ ਅਹਿਸਾਸ ਹੁੰਦਾ ਕਿ ਜੋ ਉਹਦੀਆਂ ਮਨਮਾਨੀਆਂ, ਜੋ ਉਹਦੀਆਂ ਛੋਟੀਆਂ-ਛੋਟੀਆਂ ਵੱਡੀਆਂ ਖੁਆਇਸ਼ਾਂ ਨੇ, ਜੋ ਉਹਦੇ ਛੋਟੇ-ਛੋਟੇ ਨਖਰੇ ਨੇ, ਉਹ ਪਤਾ ਨਹੀਂ ਬੇਗਾਨੇ ਘਰ ਦੇ ਵਿੱਚ ਜਾ ਕੇ ਪੂਰੇ ਹੋਣੇ ਜਾਂ ਨਹੀਂ ਹੋਣੇ। ਇਸੇ ਕਰਕੇ ਮਰ ਜਾਣੀਆਂ ਰੱਜ ਕੇ ਪਿਆਰ ਲੈਂਦੀਆਂ ਨੇ ਆਪਣੇ ਘਰ 'ਚ। ਇੰਨਾ ਵੱਡਾ ਜੇਰਾ ਸ਼ਾਇਦ ਹੀ ਕਿਸੇ ਦਾ ਹੋਵੇ ਜਿਹੜਾ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਬਦਲ ਲੈਂਦਾ। ਉਹ ਕਹਿੰਦੇ ਨੇ ਨਾ ਕਿ ਆਦਤਾਂ ਨਹੀਂ ਬਦਲਦੀਆਂ, ਆਦਤਾਂ ਸਿਰ ਦੇ ਨਾਲ ਨਿਭਦੀਆਂ ਨੇ। ਜੋ ਬੰਦੇ ਦੇ ਵਿੱਚ ਚੰਗੀਆਂ ਜਾਂ ਮਾੜੀਆਂ ਖਾਮੀਆਂ ਹੁੰਦੀਆਂ ਨੇ ਉਹਦੇ ਨਾਲ ਹੀ ਜਾਂਦੀਆਂ ਨੇ। ਪਰ ਸ਼ਾਇਦ ਇੱਥੇ ਤੇ ਇਹ ਵੀ ਝੂਠਾ ਪੈ ਜਾਂਦਾ। ਹਰ ਇੱਕ ਚੀਜ਼ ਬਦਲ ਦਿੰਦੀ ਹੈ ਧੀ ਜਦੋਂ ਬੇਗਾਨੇ ਘਰ ਜਾਂਦੀ ਹੈ। ਉਹ ਪਤਾ ਹੀ ਨਹੀਂ ਲੱਗਣ ਦਿੰਦੀ ਆਪਣੇ ਪਹਿਲੇ ਸੁਭਾਅ ਦਾ ਜਦੋਂ ਕਿਸੇ ਦੂਸਰੇ ਦੇ ਲੜ ਲੱਗ ਜਾਂਦੀ, ਉਹ ਫਿਰ ਉੱਥੋਂ ਦੇ ਹਿਸਾਬ ਦੇ ਨਾਲ ਢਲ ਜਾਂਦੀ। ਫਿਰ ਸ਼ਾਇਦ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਦਤਾਂ ਨਹੀਂ ਬਦਲਦੀਆਂ, ਵਾਦੜੀਆਂ ਸਜਾਦੜੀਆਂ ਸਿਰਾਂ ਨਾਲ ਨਿਭਦੀਆਂ। ਇਹ ਤੇ ਆਪਾਂ ਬਦਲਦਾ ਵੇਖਦੇ ਹਾਂ, ਇਹ ਤੇ ਆਪਾਂ ਅੱਖੀਂ ਵੇਖਦੇ ਹਾਂ। ਉਹਨਾਂ ਸਾਰੀਆਂ ਧੀਆਂ ਦੇ ਲਈ ਢੇਰ ਸਾਰਾ ਪਿਆਰ, ਇਸੇ ਤਰ੍ਹਾਂ ਦੇ ਨਾਲ ਖੁਸ਼ੀਆਂ ਮਾਣਦੀਆਂ ਰਹਿਣ।